The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਹੀ ਭਲੀ ਭਾਂਤ ਜਾਣੂ ਹੋ ਕਿ ਸਿੱਖ ਇਤਿਹਾਸ ਦਾ ਇਹਨਾਂ ਦਿਨਾਂ ਦੌਰਾਨ ਸ਼ਹੀਦੀ ਸਾਤਾ ਮਨਾਇਆ ਜਾ ਰਿਹਾ ਹੈ। ਇਹ ਸ਼ਹੀਦੀ ਸਾਤਾ ਹਰ ਸਾਲ ਦਸੰਬਰ ਦੇ ਅੰਤਲੇ ਦਿਨਾਂ ਵਿੱਚ ਦਸਮ ਪਾਤਸ਼ਾਹ ਦੇ ਚਾਰ ਸਾਹਿਬਜ਼ਾਦਿਆਂ, ਜਗਤ ਮਾਤਾ ਮਾਤਾ ਗੁਜਰੀ ਜੀ ਅਤੇ ਹੋਰਨਾਂ ਗੁਰੂ ਕੇ ਮਹਾਨ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਮਨਾਇਆ ਜਾਂਦਾ ਹੈ। ਜਿੱਥੇ ਜਿੱਥੇ ਉਹਨਾਂ ਦੇ ਚਰਨ ਪਏ ਸ਼ਹਾਦਤਾਂ ਦੇ ਦੌਰਾਨ, ਉੱਥੇ ਉੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਤੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਕੜਾਕੇ ਦੀ ਠੰਡ ਦੇ ਬਾਵਜੂਦ ਜਿਸ ਉਮਾਹ ਤੇ ਉਤਸ਼ਾਹ ਨਾਲ ਹਾਜ਼ਰੀ ਭਰ ਰਹੀਆਂ ਨੇ, ਉਹ ਆਪਣੇ ਆਪ ਵਿੱਚ ਇੱਕ ਵਿਲੱਖਣ ਮਿਸਾਲ ਹੈ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ, ਦੀਵਾਨ ਸਜੇ ਹੋਏ ਨੇ, ਕਥਾ ਕੀਰਤਨ ਦੇ ਪ੍ਰਵਾਹ ਚੱਲ ਰਹੇ ਨੇ। ਅੱਜ ਦੇ ਇਸ ਐਪੀਸੋਡ ਵਿੱਚ ਮੈਂ ਦੋ ਮਹਾਨ ਪਾਤਰਾਂ ਦੀ ਗੱਲ ਕਰਾਂਗਾ, ਜਿਨ੍ਹਾਂ ਦਾ ਜ਼ਿਕਰ ਹੁੰਦਾ ਤਾਂ ਹੈ ਪਰ ਜਿਸ ਸ਼ਿੱਦਤ ਨਾਲ ਹੋਣਾ ਚਾਹੀਦਾ ਉਸ ਨਾਲ ਨਹੀਂ ਹੁੰਦਾ। ਦੇਣ ਉਹਨਾਂ ਦੀ ਬਹੁਤ ਵਿਲੱਖਣ, ਮਹਾਨ ਤੇ ਇੱਕ ਲਾਸਾਨੀ ਦੇਣ ਹੈ ਉਹਨਾਂ ਦੀ। ਇਸ ਕਰਕੇ ਪਹਿਲਾ ਪਾਤਰ ਹੈ ਸਿੱਖ ਇਤਿਹਾਸ ਦਾ, ਜਿਹਨੂੰ ਸਿੱਖ ਪੰਥ, ਗੁਰੂ ਨਾਨਕ ਨਾਮ ਲੇਵਾ ਸੰਗਤ ਰਹਿੰਦੀ ਦੁਨੀਆ ਤੱਕ ਆਪਣੇ ਮਨਾਂ ਵਿੱਚ ਵਸਾਈ ਰੱਖੇਗੀ। ਇਹਨਾਂ ਦੋਹਾਂ ਪਾਤਰਾਂ ਨੂੰ, ਪਹਿਲਾ ਪਾਤਰ ਹੈ ਦੀਵਾਨ ਟੋਡਰ ਮੱਲ, ਜਿਹੜੇ ਕਿ ਸਰਹੰਦ ਦੇ ਰਹਿਣ ਵਾਲੇ ਸਨ ਤੇ ਬਹੁਤ ਧਨਾਢ ਵਪਾਰੀ ਸਨ। ਪਹਿਲਾਂ ਗੱਲ ਇੱਥੋਂ ਸ਼ੁਰੂ ਕਰਦੇ ਹਾਂ ਕਿ ਸਿੱਖ ਗੁਰੂ ਸਾਹਿਬਾਨ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਤੇ ਉਸ ਤੋਂ ਬਾਅਦ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਹਮੇਸ਼ਾ ਮਨੁੱਖਤਾ ਨੂੰ ਆਪਣੇ ਕਲਾਵੇ ਵਿੱਚ ਲਿਆ, ਬਿਨਾਂ ਕਿਸੇ ਵਿਤਕਰੇ ਦੇ, ਬਿਨਾਂ ਕਿਸੇ ਭਿੰਨ ਭੇਦ ਦੇ, ਬਿਨਾਂ ਕਿਸੇ ਇਮਤਿਆਜ਼ ਦੇ। ਇਹਦਾ ਸੁਨੇਹਾ ਜਾਤ ਪਾਤ ਨੂੰ ਖਤਮ ਕਰਕੇ ਬਰਾਬਰੀ ਤੇ ਸਮਾਨਤਾ ਦੇ ਆਦਰਸ਼ਾਂ ਤੇ ਆਧਾਰਿਤ ਇੱਕ ਅਜਿਹੇ ਸਮਾਜ ਦੀ ਸਿਰਜਣਾ ਕਰਨਾ ਹੈ ਜਿੱਥੇ ਸਾਰੇ ਰਲ ਮਿਲ ਕੇ ਆਪਸੀ ਸਦਭਾਵਨਾ ਨਾਲ, ਭਰਾਤਰੀ ਭਾਵਨਾ ਨਾਲ ਰਹਿ ਸਕਣ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਸਿੱਖੀ ਦਾ ਬੋਲਬਾਲਾ ਹੈ। ਇਹ ਸਿੱਖੀ ਦਾ ਇੱਕ ਨਾਅਰਾ ਹੈ, ਇਹ ਸਿੱਖੀ ਦਾ ਇੱਕ ਪੈਗਾਮ ਹੈ, ਇਹ ਸਿੱਖ ਧਰਮ ਦਾ ਇੱਕ ਲਕਸ਼ ਹੈ ਕਿ ਇਹੋ ਜਿਹਾ ਸਮਾਜ ਸਿਰਜਿਆ ਜਾਵੇ ਜਿੱਥੇ ਸਾਰੇ ਬਰਾਬਰੀ ਨਾਲ ਰਹਿ ਸਕਣ। ਭਗਤ ਰਵਿਦਾਸ ਜੀ ਨੇ ਆਪਣੀ ਰਚਨਾ ਵਿੱਚ, ਬਾਣੀ ਵਿੱਚ ਇਸ ਨੂੰ ਬੇਗਮਪੁਰਾ ਦਾ ਨਾਮ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸਾ ਰਾਜ ਦਾ ਨਾਮ ਦਿੱਤਾ ਹੈ। ਤੋ ਇਹ ਜਿਹੜਾ ਆਪਣੇ ਜਨਮ ਤੋਂ ਲੈ ਕੇ ਹੀ ਇਨਕਲਾਬੀ ਧਰਮ ਹੈ, ਕਿਉਂਕਿ ਪ੍ਰਚਲਿਤ ਰੂੜੀਆਂ, ਕਰਮਕਾਂਡ, ਵਹਿਮ ਭਰਮ ਸਮਾਜ ਨੂੰ ਇਹਨਾਂ ਵਿੱਚ ਗਲਤਾਨ ਕਰਕੇ ਉਹਨਾਂ ਦੀ ਰਾਜਸੀ ਤੇ ਆਰਥਿਕ ਤੇ ਹਰ ਤਰ੍ਹਾਂ ਦੀ ਲੁੱਟ ਖਸੁੱਟ, ਉਹਦੇ ਖਿਲਾਫ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਉਠਾਈ। ਉਹ ਇਸ ਧਰਮ ਦੇ ਬਾਨੀ ਜਿਹੜੇ ਸਨ, ਉਹਨਾਂ ਨੇ ਇਨਕਲਾਬ ਦਾ ਝੰਡਾ ਚੁੱਕਿਆ ਤੇ ਬਾਕੀ ਗੁਰੂ ਸਾਹਿਬਾਨ ਨੇ ਉਹਦੇ ਤੇ ਪਹਿਰਾ ਦਿੱਤਾ। ਇਸੇ ਕਰਕੇ ਦੁਨੀਆ ਵਿੱਚ ਸਦਾ ਉਸ ਧਰਮ ਜਾਂ ਉਸ ਫਿਰਕੇ ਜਾਂ ਉਸ ਵਿਅਕਤੀ ਨਾਲ, ਉਸ ਸ਼ਖਸੀਅਤ ਨਾਲ ਹੀ ਲੋਕ ਈਰਖਾਬਾਜ਼ੀ ਕਰਦੇ ਨੇ ਤੇ ਉਹਦੇ ਦੁਸ਼ਮਣ ਬਣਦੇ ਨੇ, ਜਿਹੜਾ ਹੱਕ ਸੱਚ ਦੀ ਗੱਲ ਕਰੇ ਤੇ ਜਿਹੜੀਆਂ ਫੋਕੀਆਂ ਧਾਰਨਾਵਾਂ ਨੇ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੇ। ਇਸੇ ਕਰਕੇ ਹੋਰ ਤਾਂ ਕੋਈ ਗੱਲ ਨਹੀਂ ਖਾਸ, ਸਿੱਖਾਂ ਦੇ ਖਿਲਾਫ ਲੋਕ ਇਸ ਕਰਕੇ ਨੇ ਜਿਹੜੇ ਸਿੱਖਾਂ ਨਾਲ ਦੁਸ਼ਮਣੀ ਕਰਦੇ ਨੇ ਜਾਂ ਵਿਤਕਰਾ ਕਰਦੇ ਨੇ ਜਾਂ ਸਿੱਖਾਂ ਤੇ ਜ਼ੁਲਮ ਢਾਏ ਗਏ, ਪਿਛਲਾ ਸਾਰਾ ਇਤਿਹਾਸ ਦੱਸਦਾ, ਇਸ ਕਰਕੇ ਕਿ ਸਿੱਖ ਕਦੀ ਵੀ ਕਿਸੇ ਸੂਰਤ ਵਿੱਚ ਹੀ ਹੱਕ ਸੱਚ ਦੇ ਨਾਲ ਖਲੋਣ ਤੋਂ ਪਿੱਛੇ ਨਹੀਂ ਹਟੇ, ਚਾਹੇ ਉਹਨਾਂ ਨੂੰ ਇਹਦੀਆਂ ਬਹੁਤ ਭਾਰੀ ਕੀਮਤਾਂ ਤਾਰਨੀਆਂ ਪਈਆਂ, ਜਾਨਾਂ ਕੁਰਬਾਨ ਕਰਨੀਆਂ ਪਈਆਂ, ਜਾਇਦਾਦਾਂ ਕੁਰਕ ਕਰਵਾਉਣੀਆਂ ਪਈਆਂ, ਪਰ ਅੱਗੇ ਅੱਗੇ ਵਧਦੇ ਗਏ। ਸਿਰ ਦੀਜੇ ਕਾਣ ਨਾ ਕੀਜੇ। ਇਹ ਜਿਹੜਾ ਸਰਬ ਸਾਂਝੀਵਾਲਤਾ ਦਾ ਸੁਨੇਹਾ ਸੀ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੇ ਫਿਰਕਿਆਂ ਨੂੰ ਨਾਲ ਜੋੜਨ ਦਾ ਜੋ ਮਹਾਨ ਉਦੇਸ਼ ਤੇ ਕਾਰਜ ਆਰੰਭਿਆ ਸੀ, ਇਹ ਉਹਨਾਂ ਨੇ ਚਾਰ ਉਦਾਸੀਆਂ ਦੇ ਦੌਰਾਨ ਜਿੰਨਾ ਕੁ ਪੂਰਾ ਕਰ ਸਕੇ ਆਪਣੀ ਹਯਾਤੀ ਦੇ ਦੌਰਾਨ ਉਹਨਾਂ ਨੇ ਸੰਪੂਰਨ ਕੀਤਾ ਤੇ ਬਾਕੀ ਗੁਰੂ ਸਾਹਿਬਾਨ ਨੇ ਇਹਨੂੰ ਅੱਗੇ ਤੋਰਿਆ। ਬਾਕੀ ਗੁਰੂ ਸਾਹਿਬਾਨ ਨੇ ਅੱਗੇ ਤੋਰਿਆ ਤਾਂ ਸਹੀ, ਪਰ ਸਮੇਂ-ਸਮੇਂ ਤੇ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਫਿਰ ਅੱਗੇ ਗੁਰੂ ਤੇਗ ਬਹਾਦਰ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਤੇ ਉਸ ਤੋਂ ਬਾਅਦ ਤਾਂ ਫਿਰ ਸ਼ਹੀਦੀ ਪਰੰਪਰਾ ਅੱਗੇ ਚੱਲਦੀ ਰਹੀ ਹੈ। ਅਨੇਕਾਂ ਤਰ੍ਹਾਂ ਦੇ ਤਸੀਹਿਆਂ, ਮੁਸੀਬਤਾਂ, ਕਸ਼ਟਾਂ ਤੇ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ, ਪਰ ਖਿੜੇ ਮੱਥੇ ਗੁਰੂ ਸਾਹਿਬਾਨ ਤੇ ਗੁਰੂ ਕੇ ਸਿੱਖ ਉਹਨਾਂ ਵੱਲੋਂ ਵਿਖਾਏ ਮਾਰਗ ਤੇ ਚੱਲਦੇ ਰਹੇ। ਇਤਿਹਾਸ ਵਿੱਚ ਜਦੋਂ ਪੜਚੋਲ ਕਰਦੇ ਹਾਂ ਤੇ ਅਜਿਹੇ ਪਾਤਰ ਵੀ ਬਹੁਤ ਮਿਲਣਗੇ ਜਿਨ੍ਹਾਂ ਨੇ ਗੁਰੂ ਘਰ ਨਾਲ ਰੱਜ ਕੇ ਈਰਖਾ ਕੀਤੀ, ਚਾਹੇ ਉਹ ਇਸਲਾਮ ਵਿੱਚੋਂ ਸਨ ਤੇ ਚਾਹੇ ਉਹ ਕਿਸੇ ਹੋਰ ਧਰਮ ਵਿੱਚੋਂ ਸਨ। ਜਿਵੇਂ ਜ਼ਕਰੀਆ ਖਾਂ ਵੇਲੇ ਲਖਪਤ ਰਾਏ ਹੋਇਆ, ਉਹ ਹਿੰਦੂ ਧਰਮ ਨਾਲ ਸੰਬੰਧਿਤ ਸੀ। ਉਹਨਾਂ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਿੱਚ ਉਹਨਾਂ ਦੇ ਦਾ ਮਤਲਬ ਉਹਨੇ ਤੇ ਜ਼ਕਰੀਆ ਖਾਂ ਨੇ ਕੋਈ ਕਸਰ ਨਹੀਂ ਛੱਡੀ। ਇਸੇ ਤਰ੍ਹਾਂ ਨਿਰੰਜਨੀਆਂ ਜਿਹੜਾ ਭਗਤ ਸੀ ਇੱਕ ਜੰਡਿਆਲਾ ਗੁਰੂ ਇਲਾਕੇ 'ਚ ਰਹਿੰਦਾ, ਉਹਨੇ ਵੀ ਉਸੇ ਸਮੇਂ ਫਰੁਖਸੀਅਰ ਦੇ ਸਮੇਂ ਸਿੱਖਾਂ ਤੇ ਬਹੁਤ ਜ਼ੁਲਮ ਢਾਏ। ਇਸੇ ਤਰ੍ਹਾਂ ਦੀਵਾਨ ਚੰਦੂ, ਇਸੇ ਤਰ੍ਹਾਂ ਹੋਰ ਬਹੁਤ ਸਾਰੇ ਤੁਹਾਨੂੰ ਮਿਲ ਜਾਣਗੇ। ਪਰ ਇਸੇ ਹੀ ਫਿਰਕੇ ਚੋਂ ਦੋ ਅਜਿਹੀਆਂ ਮਹਾਨ ਸ਼ਖਸੀਅਤਾਂ ਦਾ ਜ਼ਿਕਰ ਕਰਨ ਲੱਗਾ ਹਾਂ, ਦੀਵਾਨ ਟੋਡਰ ਮੱਲ ਤੇ ਗੁਰੂ ਘਰ ਦੇ ਅਨੰਨ ਸੇਵਕ ਗਰੀਬ ਸਿੱਖ ਭਾਈ ਮੋਤੀ ਰਾਮ ਜੀ ਮਹਿਰਾ, ਦੋਨੋਂ ਸਰਹੰਦ ਦੇ ਰਹਿਣ ਵਾਲੇ ਸਨ। ਦੀਵਾਨ ਟੋਡਰ ਮੱਲ ਜਿਹੜੇ ਸਨ, ਇਹ ਬਹੁਤ ਧਨਾਢ ਤੇ ਸੰਪੰਨ ਸ਼ਖਸੀਅਤ ਦੇ ਮਾਲਕ ਸਨ। ਬਹੁਤ ਮਾਲੋ ਜ਼ਰ ਇਹਨਾਂ ਦੇ ਕੋਲ ਸੀ ਤੇ ਧਨਵਾਨ ਹੋਣ ਦੇ ਨਾਲ ਨਾਲ ਇਹ ਦੀਵਾਨ ਵੀ ਸਨ। ਦੀਵਾਨ ਇੱਕ ਬਹੁਤ ਵੱਡਾ ਸਰਕਾਰੀ ਅਹੁਦਾ ਹੁੰਦਾ ਹੈ। ਇਹਨਾਂ ਦਾ ਬਹੁਤ ਸ਼ਾਨਦਾਰ ਘਰ ਸੀ, ਉੱਥੇ ਹਵੇਲੀ ਸੀ ਜਿਹਦਾ ਨਾਂ ਰੱਖਿਆ ਗਿਆ ਸੀ ਹਵਾ ਮਹਿਲ ਜਾਂ ਹਵਾਈ ਹਵੇਲੀ। ਇਤਿਹਾਸ ਵਿੱਚ ਇਹਦਾ ਨਾਂ ਜਹਾਜ਼ ਹਵੇਲੀ ਦੇ ਨਾਂ ਤੇ ਵੀ ਆਉਂਦਾ, ਤਿੰਨ ਨਾਂ ਆਉਂਦੇ ਨੇ, ਪਰ ਜ਼ਿਆਦਾ ਪ੍ਰਚਲਿਤ ਜਿਹੜਾ ਨਾਂ ਉਹ ਹੈ ਜਹਾਜ਼ ਹਵੇਲੀ, ਕਿਉਂਕਿ ਜਹਾਜ਼ ਦੀ ਸ਼ਕਲ ਦੀ ਬਣੀ ਹੋਈ ਹੈ ਹਵੇਲੀ। ਬਹੁਤ ਸ਼ਾਨਦਾਰ ਪੁਰਾਤਨ ਇਮਾਰਤ ਹੈ ਜਿਹੜੀ ਸੰਭਾਲ ਕੇ ਰੱਖਣ ਦੇ ਯਤਨ ਹੋ ਰਹੇ ਨੇ ਔਰ ਇਹਨੂੰ ਸੰਭਾਲਣਾ ਚਾਹੀਦਾ ਕਿਉਂਕਿ ਉਹਦੀ ਕੁਰਬਾਨੀ ਬਹੁਤ ਵੱਡੀ ਹੈ, ਉਹਦੀ ਦੇਣ ਬਹੁਤ ਵੱਡੀ ਹੈ। ਮੈਂ ਜ਼ਿਕਰ ਕਰਦਾ ਸੀ ਕਿ ਹਿੰਦੂ ਸਮਾਜ ਵਿੱਚੋਂ ਸਹਿਜਧਾਰੀ ਜਿਹੜੇ ਗੁਰੂ ਕੇ ਸਿੱਖ ਸਨ, ਜਿਹੜੇ ਗੁਰੂ ਕੀ ਬਾਣੀ ਤੇ ਚੱਲਣ ਵਾਲੇ ਸਨ, ਉਹਨਾਂ ਨੇ ਜਿੱਥੇ ਕਸ਼ਟ ਆਉਂਦੇ ਰਹੇ ਉੱਥੇ ਉਹਨਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ ਦੇ ਮਹਾਂਵਾਕ ਅਨੁਸਾਰ ਇਹ ਸਮਝਿਆ ਕਿ ਤਨ ਤੇ ਮਨ ਤੇ ਧਨ ਸਾਰਾ ਗੁਰੂ ਦਾ ਹੈ ਤੇ ਗੁਰੂ ਦੇ ਲੇਖੇ ਲੱਗ ਜਾਏ ਤੇ ਸਾਡਾ ਜੀਵਨ ਸਫਲ ਹੋ ਜਾਏ।
ਇਹ ਦੋ ਪਾਤਰ ਐਸੇ ਨੇ ਜਿਹੜੇ ਮੈਂ ਜ਼ਿਕਰ ਕੀਤਾ। ਇੱਕ ਦੀਵਾਨ ਕੌੜਾ ਮੱਲ ਹੋਏ ਨੇ, ਉਹ ਵੀ ਫਰੁਖਸੀਅਰ ਦੇ ਸਮੇਂ, ਜ਼ਕਰੀਆ ਖਾਨ ਦੇ ਸਮੇਂ ਹੋਏ ਆ। ਉਹਦਾ ਨਾਂ, ਉਹ ਵੀ ਦੀਵਾਨ ਸੀ, ਬਹੁਤ ਵੱਡਾ ਅਹਿਲਕਾਰ ਸੀ, ਖਜ਼ਾਨੇ ਦਾ ਮਾਲਕ ਸੀ ਸੂਬਾ ਲਾਹੌਰ ਦਾ। ਜਦੋਂ ਜ਼ਕਰੀਆ ਖਾਨ ਨੇ ਸਹੁੰ ਖਾਧੀ ਕਿ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਣਾ, ਤੇ ਇੱਕ ਸਮੇਂ ਤਾਂ ਉਹਨੇ ਐਲਾਨ ਹੀ ਕਰਤਾ ਕਿ ਸਿੱਖ ਖਤਮ ਕਰ ਦਿੱਤੇ ਗਏ ਪੰਜਾਬ ਦੀ ਧਰਤੀ ਤੋਂ। ਉਦੋਂ ਦੋ ਸਿੱਖਾਂ ਨੇ, ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਨੇ ਪਿੱਠਾਂ ਜੋੜ ਕੇ ਲਾਠੀਆਂ ਦੇ ਨਾਲ ਹੀ ਚੁੰਗੀ ਲਾ ਕੇ ਟੈਕਸ ਵਸੂਲ ਕੇ ਐਜ਼ ਅ ਟੋਕਨ ਵੀ ਇੱਥੇ ਟੈਕਸ ਦੇ ਕੇ ਜਾਓ, ਜਿਹੜਾ ਗੱਡਾ ਜਿਹੜਾ ਵੀ ਖੱਚਰ ਕੋਈ ਲੰਘਦੀ ਹੈ ਸਮਾਨ ਲੈ ਕੇ। ਤੇ ਉਧਰੋਂ ਫੌਜ ਆਈ, ਫੌਜੀ ਟੁਕੜੀ ਦਾ ਉਹਨਾਂ ਦੋ ਨੇ ਮੁਕਾਬਲਾ ਕੀਤਾ ਤੇ ਅਨੇਕਾਂ ਨੂੰ ਪਾਰ ਬੁਲਾ ਕੇ ਉਹ ਸ਼ਹੀਦ ਹੋਏ। ਉਹਨਾਂ ਨੇ ਹੋਂਦ ਦਰਸਾ ਦਿੱਤੀ ਕਿ ਖਾਲਸਾ ਹਾਲੇ ਜਿਉਂਦਾ ਹੈ। ਉਸ ਸਮੇਂ ਜਦੋਂ ਸਿੱਖ ਜੰਗਲਾਂ ਵਿੱਚ ਲੁਕੇ ਰਹਿੰਦੇ ਸੀ, ਉਹਨਾਂ ਕੋਲ ਨਾ ਰਸਦ ਪਾਣੀ ਸੀ ਖਾਣ ਪੀਣ ਨੂੰ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਵੀ ਨਹੀਂ ਸੀ। ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸਨ, ਛੋਲੇ ਚੱਬ ਕੇ ਸੌਂ ਜਾਂਦੇ ਸਨ। ਹਥਿਆਰ ਸ਼ਸਤਰ ਖਰੀਦਣ ਵਾਸਤੇ ਵੀ ਉਹਨਾਂ ਕੋਲ ਮਾਇਆ ਨਹੀਂ ਸੀ। ਉਸ ਵੇਲੇ ਲੁਕਵੇਂ ਰੂਪ ਵਿੱਚ ਦੀਵਾਨ ਕੌੜਾ ਮੱਲ, ਜਿਹਦਾ ਨਾਂ ਹੀ ਕੌੜਾ ਮੱਲ ਸੀ, ਪਰ ਸਿੱਖ ਉਹਨੂੰ ਸਿੱਖ ਮਿਸਲਾਂ ਵਾਲੇ sardar, ਜਰਨੈਲ, ਪੰਥ ਦੇ ਆਗੂ ਉਹਨੂੰ ਦੀਵਾਨ ਮਿੱਠਾ ਮੱਲ ਕਰਕੇ ਪਿਆਰ ਨਾਲ ਬੁਲਾਉਂਦੇ ਸਨ, ਯਾਦ ਕਰਦੇ ਸਨ, ਕਿਉਂਕਿ ਲੁਕਵੇਂ ਰੂਪ ਵਿੱਚ ਸਿੱਖਾਂ ਨੂੰ ਬਹੁਤ ਸਾਰੀ ਮਾਇਆ ਤੇ ਹੋਰ ਸਹਾਇਤਾ, ਖਾਣ ਪੀਣ ਦੀਆਂ ਵਸਤਾਂ ਭੇਜਦਾ ਰਹਿੰਦਾ ਸੀ ਤੇ ਪਤਾ ਨਹੀਂ ਸੀ ਕਿਸੇ ਨੂੰ ਲੱਗਣ ਦਿੰਦਾ। ਇਸੇ ਤਰ੍ਹਾਂ ਦਾ ਰੋਲ ਜਿਹੜਾ ਹੈ ਉਹ ਦੀਵਾਨ ਟੋਡਰ ਮੱਲ ਨੇ ਨਿਭਾਇਆ ਬਹੁਤ ਅਤਿ ਕਠਿਨ ਸਮੇਂ ਵਿੱਚ, ਜਦੋਂ ਕਿ ਪੱਤਾ ਪੱਤਾ ਸਿੰਘਾਂ ਦਾ ਵੈਰੀ ਸੀ, ਸਿੱਖਾਂ ਦਾ ਦੁਸ਼ਮਣ ਸੀ, ਜਦੋਂ ਕੋਈ ਸਾਹ ਨਹੀਂ ਸੀ ਲੈ ਸਕਦਾ ਉੱਚੀ, ਲੋਕ ਡਰਦੇ ਸਨ ਸਾਹ ਲੈਣ ਤੋਂ ਵੀ। ਦੀਵਾਨ ਟੋਡਰ ਮੱਲ ਦਾ ਪਰਿਵਾਰ ਜਿਹੜਾ ਸੀ, ਇਹ ਮੁੱਢ ਤੋਂ ਹੀ ਗੁਰੂ ਘਰ ਦਾ ਬਹੁਤ ਵੱਡਾ ਸ਼ਰਧਾਲੂ ਸੀ ਔਰ ਗੁਰੂ ਘਰ ਦਾ ਮੁਰੀਦ ਸੀ। ਜਦੋਂ ਮਾਤ ਗੁਜਰੀ ਜੀ ਤੇ ਪਹਿਲਾਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਛੋਟੇ ਲਾਲ, ਬਹੁਤ ਅਣਮਨੁੱਖੀ ਤਸੀਹੇ ਦੇ ਕੇ, ਕਈ ਵਾਰੀ ਤਾਂ ਜਦੋਂ ਉਸ ਘਟਨਾ ਨੂੰ ਕੋਈ ਸਪੀਕਰ ਬਿਆਨ ਕਰਦਾ ਹੈ ਜਾਂ ਸੰਗਤਾਂ ਸੁਣਦੀਆਂ ਨੇ ਤੇ ਭੁੱਬਾਂ ਮਾਰ ਕੇ ਰੋਣ ਲੱਗ ਪੈਂਦੀਆਂ ਨੇ। ਮੈਂ ਵੀ ਸ਼ਾਇਦ ਉਸ ਗਾਥਾ ਨੂੰ ਬਿਆਨ ਨਾ ਕਰ ਸਕਾਂ ਉਸ ਤਰੀਕੇ ਨਾਲ।
ਬਹੁਤ ਅਣਮਨੁੱਖੀ ਤਸੀਹੇ ਦੇ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਪਰ ਉਹ ਅਡੋਲ ਰਹੇ, ਅਡੋਲ, ਦਸਮ ਪਾਤਸ਼ਾਹ ਦੇ ਸਾਹਿਬਜ਼ਾਦੇ ਅਡੋਲ ਰਹੇ ਔਰ ਇੱਕ ਦੁਨੀਆ 'ਚ ਮਿਸਾਲ ਕਾਇਮ ਕਰ ਗਏ। ਤਾਂ ਹੀ ਭਾਰਤ ਸਰਕਾਰ ਨੇ ਇਸ ਦਿਨ ਨੂੰ ਬਾਲ ਵੀਰ ਦਿਵਸ ਦੇ ਤੌਰ 'ਤੇ ਮਨਾਉਣ ਦਾ ਫੈਸਲਾ ਕੀਤਾ ਔਰ ਬਹੁਤ ਵੱਡਾ ਸਮਾਗਮ ਜਿਹੜਾ ਉਹ 26 ਤਾਰੀਖ ਨੂੰ delhi ਵਿੱਚ ਹੋ ਰਿਹਾ, ਜਿਸ ਵਿੱਚ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਤੇ ਹੋਰ ਸਾਰੇ ਜਿਹੜੇ ਆਗੂ ਨੇ ਉਹ ਸ਼ਹੀਦਾਂ ਨੂੰ, ਛੋਟੇ ਲਾਲਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਇਹ ਅਜ਼ੀਮ ਕੁਰਬਾਨੀ ਹੈ ਦੁਨੀਆ ਦੇ ਇਤਿਹਾਸ ਵਿੱਚ ਔਰ ਸਾਰੇ ਹਿੰਦੁਸਤਾਨ ਦੇ ਸਕੂਲਾਂ ਵਿੱਚ ਇਹ ਟੈਕਸਟ ਬੁੱਕ ਵਿੱਚ, ਸਿਲੇਬਸ ਵਿੱਚ ਲਾਈ ਗਈ ਹੈ ਕੁਰਬਾਨੀ ਦੀ ਗਾਥਾ, ਤਾਂ ਕਿ ਪੜ੍ਹ ਕੇ ਬੱਚਿਆਂ ਵਿੱਚ ਦੇਸ਼ ਭਗਤੀ ਦਾ ਜਜ਼ਬਾ ਪੈਦਾ ਹੋਵੇ। ਪਹਿਲਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਜਦੋਂ ਇਹ ਹਿਰਦੇਵੇਦਕ ਘਟਨਾ ਵਾਪਰ ਗਈ ਤੇ ਇਹਦੀ ਖਬਰ ਮਾਤਾ ਜੀ ਨੂੰ ਤਾਂ ਮਿਲਣੀ ਸੀ, ਮਾਤ ਗੁਜਰੀ ਜੀ ਨੂੰ, ਠੰਡੇ ਬੁਰਜ ਵਿੱਚ ਕੈਦ ਸਨ। ਉੱਥੇ ਜਦੋਂ ਉਹਨਾਂ ਨੂੰ ਇਹ ਦੁਖਦਾਈ ਖਬਰ ਮਿਲੀ ਤੇ ਉਹ ਵੀ ਇਸ ਵਿਛੋੜੇ ਨੂੰ ਨਾ ਸਲ ਨੂੰ, ਇਸ ਸਦਮੇ ਨੂੰ ਨਾ ਸਹਾਰਦੇ ਹੋਏ ਉਹ ਵੀ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਤੇ ਇਹ ਦੱਸਦੇ ਨੇ ਇਤਿਹਾਸਕਾਰ ਕਿ ਕੁਝ ਸਮਾਂ ਦੇਹਾਂ ਜਿਹੜੀਆਂ ਸੀ ਉਹ ਇਹਨਾਂ ਮਹਾਨ ਸ਼ਹੀਦਾਂ ਦੀਆਂ, ਮਾਤਾ ਜੀ ਦੀਆਂ ਔਰ ਛੋਟੇ ਲਾਲਾਂ ਦੀਆਂ, ਉਹ ਪਈਆਂ ਰਹੀਆਂ। ਕੋਈ ਵਿਅਕਤੀ ਐਸੀ ਜੁਰਤ ਨਹੀਂ ਵਿਖਾ ਸਕਿਆ ਕਿ ਅਸੀਂ ਜਾਂ ਮੈਂ ਸੰਸਕਾਰ ਕਰਨਾ ਚਾਹੁੰਦਾ। ਅਖੀਰ ਗੁਰੂ ਪ੍ਰਤੀ ਸ਼ਰਧਾ ਜਾਗੀ। ਦੀਵਾਨ ਟੋਡਰਮੱਲ ਨੇ ਸੋਚਿਆ ਕਿ ਸਰੀਰ ਤਾਂ ਇੱਕ ਠੀਕਰਾ ਹੀ ਹੈ, ਇੱਕ ਦਿਨ ਭੱਜਣਾ ਹੀ ਹੈ ਤੇ ਪੈਸਾ ਵੀ ਕਿਸ ਕੰਮ। ਉਹਨੇ ਸ਼ਰਤ ਲਾਤੀ ਏ ਸੂਬਾ ਸਰਹੰਦ ਨੇ ਕਿ ਇਹਨਾਂ ਦਾ ਜਿਹੜਾ ਤਿੰਨਾਂ ਦੇਹਾਂ ਦਾ ਸੰਸਕਾਰ ਆ ਉਹ ਸਰਕਾਰੀ ਜ਼ਮੀਨ ਤੇ ਬਿਲਕੁਲ ਨਹੀਂ ਹੋ ਸਕਦਾ, ਤੇ ਜੇ ਕਿਸੇ ਨੇ ਸੰਸਕਾਰ ਕਰਨਾ, ਜੇ ਕੋਈ ਚਾਹੁੰਦਾ ਤਾਂ ਉਹ ਕਰ ਲਵੇ, ਪਰ ਉਹ ਜਿੰਨੀ ਜ਼ਮੀਨ ਤੇ ਸੰਸਕਾਰ ਹੋਵੇਗਾ, ਉਦੋਂ ਸੋਨੇ ਦੀਆਂ ਅਸ਼ਰਫੀਆਂ ਮੋਹਰਾਂ ਚੱਲਦੀਆਂ ਹੁੰਦੀਆਂ ਸਨ, ਰੁਪਈਏ ਨਹੀਂ ਸੀ ਹੁੰਦੇ ਸਨ। ਤੇ ਉਹ ਉਸ ਜ਼ਮੀਨ ਤੇ ਜਿੰਨੀ ਜ਼ਮੀਨ ਲਵੇ ਉਨੀ ਜ਼ਮੀਨ ਤੇ ਸੋਨੇ ਦੀਆਂ ਮੋਹਰਾਂ ਵਿਛਾ ਦੇਵੇ ਅਸ਼ਰਫੀਆਂ, ਤੇ ਉਹ ਜ਼ਮੀਨ ਖਰੀਦ ਲਵੇ ਤੇ ਸੰਸਕਾਰ ਕਰ ਲਵੇ। ਅਸੀਂ ਸੰਸਕਾਰ ਕਰਨ ਤੋਂ ਮਨ੍ਹਾ ਨਹੀਂ ਕਰਦੇ। ਇਹ ਖਬਰ ਜਦੋਂ ਪਹੁੰਚੀ ਦੀਵਾਨ ਟੋਡਰ ਮੱਲ ਨੂੰ ਤੇ ਉਹਨੇ ਸ਼ੁਕਰਾਨਾ ਅਦਾ ਕੀਤਾ ਅਕਾਲ ਪੁਰਖ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਸੱਚੇ ਪਾਤਸ਼ਾਹ, ਹੁਣ ਦਾਸ ਨੂੰ ਸੇਵਾ ਦਾ ਮੌਕਾ ਮਿਲਿਆ। ਤੇ ਲਿਹਾਜ਼ਾ ਉਹਨਾਂ ਨੇ ਸੋਨੇ ਦੀਆਂ ਉਸ ਵੇਲੇ ਦੇ ਮੁਤਾਬਕ 78,000 ਅਸ਼ਰਫੀਆਂ ਸੋਨੇ ਦੀਆਂ 78,000 ਮੋਹਰਾਂ ਸ਼ੁੱਧ ਸੋਨੇ ਦੀਆਂ ਉਹ ਅਦਾ ਕੀਤੀਆਂ। ਤੇ ਉੱਥੇ ਫੇਰ ਉਹਦਾ ਲਾਲਚ ਜਿਹੜਾ ਸੀ, ਕਿਉਂਕਿ ਤੰਗ ਪਰੇਸ਼ਾਨ ਕਰਨਾ ਚਾਹੁੰਦਾ ਸੀ, ਉਹ ਕਹਿੰਦੇ ਖੜੇ ਰੁੱਖ ਜਿਹੜੀਆਂ ਉਹ ਚਾਹੀਦੀਆਂ ਉੱਪਰ ਨੂੰ, ਤਾਂ ਉਹ ਥੋੜ੍ਹੇ ਜਿਹੇ ਪੈਸੇ ਥੁੜ ਗਏ। ਦੇਖੋ ਕੁਰਬਾਨੀ ਦਾ ਜਜ਼ਬਾ, ਦੇਖੋ ਗੁਰੂ ਘਰ ਪ੍ਰਤੀ ਸ਼ਰਧਾ, ਅਗਾਧ ਸ਼ਰਧਾ, ਅਥਾਹ ਸ਼ਰਧਾ, ਅਟੁੱਟ ਵਿਸ਼ਵਾਸ, ਸੀਸ ਝੁਕਦਾ। ਉਹਨਾਂ ਦੀ ਜਿਹੜੀ ਧਰਮ ਪਤਨੀ ਸੀ, ਉਹਨਾਂ ਨੇ ਉਹਦੇ ਕੋਲ ਬਹੁਤ ਕੀਮਤੀ, ਬੜੀ ਅਮੀਰ ਘਰ ਦੀ ਸੀ ਉਹ ਵੀ, ਉਹਦੇ ਕੋਲ ਇੱਕ ਹੀਰਿਆਂ ਜੜਿਆ ਹਾਰ ਸੀ, ਹੋਰ ਸੋਨੇ ਦੇ ਗਹਿਣੇ ਸਨ। ਉਹਨੇ ਕਿਹਾ ਤੁਰੰਤ ਵੇਚ ਦਿਓ, ਗੁਰੂ ਤੋਂ ਵੱਧ ਕੁਝ ਨਹੀਂ, ਗੁਰੂ ਕੇ ਲਾਲਾਂ ਦੀ ਕੁਰਬਾਨੀ ਅੱਗੇ ਇਹਦਾ ਕੱਖ ਮੁੱਲ ਨਹੀਂ, ਇਹ ਕੱਖਾਂ ਸਮਾਨ ਨੇ। ਉਹ ਵੇਚ ਕੇ ਬੜਾ ਪੈਸਾ ਆ ਗਿਆ। ਉਹ ਜਿਹੜੀਆਂ ਅਸ਼ਰਫੀਆਂ ਸੀ ਬਾਕੀ, ਉਹ ਜ਼ਮੀਨ ਥੋੜ੍ਹੀ ਜਿਹੀ ਬਚਦੀ ਸੀ, ਉਹ 'ਤੇ ਪੂਰੀਆਂ ਕਰਕੇ ਤੇ ਉਹ ਜ਼ਮੀਨ ਖਰੀਦੀ ਗਈ ਤੇ ਉਹਦੇ 'ਤੇ ਪੂਰੇ ਸਨਮਾਨਜਨਕ ਤਰੀਕੇ ਨਾਲ ਗੁਰੂ ਪਰੰਪਰਾ ਮੁਤਾਬਕ ਅਰਦਾਸਾਂ ਸੋਧ ਕੇ ਤੇ ਵਿਧੀ ਪੂਰਵਕ ਇਹਨਾਂ ਤਿੰਨਾਂ ਪਾਵਨ ਦੇਹਾਂ ਦਾ, ਮਾਤ ਗੁਜਰੀ ਜੀ ਤੇ ਨਾਲ ਉਹਨਾਂ ਦੇ ਪੋਤਰੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਤਿੰਨਾਂ ਪਾਵਨ ਦੇਹਾਂ ਦਾ ਸੰਸਕਾਰ ਕੀਤਾ ਗਿਆ, ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਸੁਭਾਇਮਾਨ ਹੈ ਫਤਿਹਗੜ੍ਹ ਸਾਹਿਬ। ਤਾਂ ਹੀ ਉਹਨੇ ਲਿਖਿਆ ਨਾ ਅੱਲਾ ਯਾਰ ਖਾਂ ਜੋਗੀ ਨੇ, ਜਿਹਨੇ ਸਾਰੀ ਵਾਰਦਾਤ ਨੂੰ ਅੱਖੀਂ ਹੁੰਦੇ ਵੇਖਿਆ, ਸਾਰਾ ਇਤਿਹਾਸ ਅੱਖੀਂ ਵੇਖਿਆ, ਉਹਨੇ ਕਿਹਾ ਹਿੰਦ ਮੇਂ एक ही तीर्थ है यात्रा के लिए, जहाँ कटवाए बेटे बाप ने हिंद के लिए। ਹਿੰਦੁਸਤਾਨ 'ਚ ਇੱਕੋ ਹੀ ਤੀਰਥ ਹੈ ਜ਼ਿਆਰਤ ਲਈ, ਯਾਤਰਾ ਲਈ, ਜਿੱਥੇ ਬਾਪ ਨੇ ਧਰਮ ਦੀ ਖਾਤਰ ਆਪਣੇ ਬੇਟਿਆਂ ਦੀ ਕੁਰਬਾਨੀ ਦਿੱਤੀ ਹੋਵੇ, ਛੋਟੇ ਛੋਟੇ ਮਾਸੂਮ ਲਾਲਾਂ ਦੀ, ਸ਼ੀਰਖੋਰ ਲਾਲਾਂ ਦੀ। ਜਿੱਥੇ ਨਵਾਬ ਮਲੇਰਕੋਟਲਾ, ਉਹਨੂੰ ਉਹਦਾ ਵੀ ਸਿੱਖ ਇਤਿਹਾਸ ਵਿੱਚ ਬੜਾ ਸਤਿਕਾਰ ਹੈ। ਸ਼ੇਰ ਮੁਹੰਮਦ ਖਾਂ ਚਾਹੇ ਮੁਸਲਮਾਨ ਧਰਮ ਨਾਲ ਸੰਬੰਧਿਤ ਸੀ, ਰਿਆਸਤ ਮਲੇਰਕੋਟਲਾ ਦਾ ਅਹਿਲਕਾਰ ਸੀ, ਹਾਕਮ ਸੀ, ਪਰ ਉਹਨੇ ਉੱਥੇ ਹਾਅ ਦਾ ਨਾਅਰਾ ਮਾਰਿਆ ਜਦੋਂ ਇਹ ਸਜ਼ਾ ਸੁਣਾਈ ਗਈ। ਉਹ ਕਹਿੰਦਾ ਕਿੱਥੇ ਲਿਖਿਆ ਸ਼ੀਰਖੋਰ ਬੱਚੇ, ਤੁਹਾਡੀ ਲੜਾਈ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਹੈ, ਤੁਸੀਂ ਉਹਨਾਂ ਨਾਲ ਲੜੋ, ਮੈਂ ਤੁਹਾਡੀ ਮਦਦ ਕਰਾਂਗਾ। ਪਰ ਇਹ ਕਿਸੇ ਤਰ੍ਹਾਂ ਵੀ ਹੱਕ ਬਜਾਨਬ ਇਨਸਾਫ ਬਿਲਕੁਲ ਘੋਰ ਅਨਿਆਂਪੂਰਨ ਗੱਲ ਹੈ। ਤੇ ਜਦੋਂ ਨਹੀਂ ਗੱਲ ਮੰਨੀ ਗਈ ਤੇ ਹਾਅ ਦਾ ਨਾਅਰਾ ਮਾਰ ਕੇ ਸਿੱਖ ਇਤਿਹਾਸ ਵਿੱਚ ਉਸ ਦਾ ਨਾਂ ਵੀ ਹਮੇਸ਼ਾ ਅਮਰ ਰਹੇਗਾ। ਇਹੋ ਵਜ੍ਹਾ ਹੈ ਕਿ ਜਦੋਂ 1947 'ਚ ਦੇਸ਼ ਦੀ ਵੰਡ ਹੋਈ ਤੇ ਸਿੱਖ ਆਗੂਆਂ ਦੇ ਕਹਿਣ ਤੇ ਮਲੇਰਕੋਟਲਾ ਰਿਆਸਤ ਦੇ ਜਿੰਨੇ ਪਿੰਡ ਸਨ ਤੇ ਕਸਬਾ ਸਨ, ਉਹਨੂੰ ਸਿੱਖਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਰਾਖੀ ਕਰਕੇ ਉਹਨੂੰ ਮਹਿਫੂਜ਼ ਰੱਖਿਆ ਤੇ ਅੱਜ ਉੱਥੇ ਮੁਸਲਮਾਨ ਭਾਈਚਾਰਾ ਵਸਦਾ ਹੈ। ਤੇ ਜਦੋਂ ਫਿਰ ਸੰਸਕਾਰ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਬਹੁਤ ਸ਼ੁਕਰੀਆ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਅਦਾ ਕੀਤਾ ਕਿ ਸੱਚੇ ਪਾਤਸ਼ਾਹ, ਮੈਂ ਆਪਣੇ ਫਰਜ਼ ਨੂੰ ਆਪ ਨੇ ਮੇਰੇ ਤੋਂ ਸੇਵਾ ਲਈ ਹੈ, ਸੇਵਕ ਔਰ ਸੇਵਾ ਨਾਈ ਹੁਕਮ ਬੂਝ ਪਰਮਪਦ ਪਾਈ। ਆਪ ਜੀ ਨੇ ਸੇਵਾ ਲਈ ਹੈ ਤੇ ਦਾਸ ਆਪਣੇ ਆਪ ਨੂੰ ਧੰਨਤਾ ਯੋਗ ਸਮਝਦਾ। ਇਹ ਜਿਹੜਾ ਸੰਸਕਾਰ ਹੋਇਆ, ਇਹ ਦੇਸੀ ਮਹੀਨਾ ਪੋਹ ਦਾ ਜਿਹੜਾ ਜਾ ਰਿਹਾ, ਇਹਦੀ 13 ਤਾਰੀਖ ਨੂੰ ਅੱਜ ਦੇ ਦਿਹਾੜੇ ਇਹ ਜਿਹੜਾ ਸੰਸਕਾਰ ਸੀ ਤਿੰਨਾਂ ਦੇਹਾਂ ਦਾ ਹੋਇਆ ਤੇ ਬਹੁਤ ਵੱਡਾ ਯੋਗਦਾਨ ਦੀਵਾਨ ਟੋਡਰ ਮੱਲ ਦਾ। ਹੁਣ ਦੂਸਰਾ ਸਿੱਖ, ਇੱਕ ਗਰੀਬ ਸਿੱਖ, ਇਤਿਹਾਸਕ ਪਾਤਰ, ਧੰਨਤਾ ਯੋਗ ਦੀਵਾਨ ਟੋਡਰ ਮੱਲ ਦੇ ਨਾਲ ਇੱਕ ਗਰੀਬ ਸਿੱਖ ਹੋਰ ਜਿਹਦਾ ਜ਼ਿਕਰ ਹਮੇਸ਼ਾ ਹੁੰਦਾ ਰਹੇਗਾ ਰਹਿੰਦੀ ਦੁਨੀਆ ਤੱਕ, ਉਹ ਹੈ ਮੋਤੀ ਰਾਮ ਮਹਿਰਾ। ਮਹਿਰਾ ਬਰਾਦਰੀ ਨਾਲ ਜਿਹੜੇ ਪਾਣੀ ਪਿਆਉਣ ਦਾ ਘਰਾਂ 'ਚ ਕੰਮ ਕਰਦੇ ਸਨ, ਉਸ ਕਿਰਤੀ ਵਰਗ ਨਾਲ ਸੰਬੰਧਿਤ ਸੀ। ਉਹਨੇ ਕਿਹਾ, ਮੈਂ ਕੀ ਸੇਵਾ ਕਰ ਸਕਦਾ? ਮਨ ਬੜਾ ਦੁਖੀ ਹੈ, ਸਾਹਿਬਜ਼ਾਦੇ ਭੁੱਖੇ ਹੋਣਗੇ। ਆਪਣੀ ਘਰਵਾਲੀ ਨਾਲ ਸਲਾਹ ਕੀਤੀ ਤੇ ਠੰਡੇ ਬੁਰਜ ਵਿੱਚ ਕੈਦ ਸਨ ਮਾਤਾ ਜੀ ਤੇ ਦੋਨੇ ਲਾਲ। ਉਹਨੇ ਦੁੱਧ ਉਹਦੇ ਘਰ 'ਚ ਸੀਗਾ, ਲਵੇਰੇ ਰੱਖੇ ਹੋਏ ਸਨ, ਦੁੱਧ ਚੋਇਆ, ਬੋਟੇ ਵਿੱਚ ਪਾਇਆ ਤੇ ਕਿਸੇ ਤਰ੍ਹਾਂ ਉਹਨਾਂ ਨੂੰ ਰਿਸ਼ਵਤ ਦੇ ਕੇ ਥੋੜ੍ਹੀ ਬਹੁਤੀ ਉਹਨਾਂ ਤੋਂ ਆਗਿਆ ਲੈ ਕੇ ਤੇ ਉਹ ਅੰਦਰ ਪਹੁੰਚਣ ਵਿੱਚ ਕਾਮਯਾਬ ਹੋ ਗਿਆ ਠੰਡੇ ਬੁਰਜ ਵਿੱਚ। ਤੇ ਜਿੰਨਾ ਚਿਰ ਕੈਦ ਰਹੇ ਮਾਤਾ ਜੀ ਤੇ ਸਾਹਿਬਜ਼ਾਦੇ, ਉਹਨਾਂ ਨੂੰ ਉਹ ਦੁੱਧ ਛਕਾਉਣ ਦੀ ਸੇਵਾ ਕਰਦਾ ਰਿਹਾ ਕਿ ਹੋਰ ਤਾਂ ਮੇਰੇ ਕੋਲ ਕੁਛ ਹੈ ਨਹੀਂ। ਦੁੱਧ ਛਕਾਉਣ ਦੀ ਸੇਵਾ ਉਹਨੇ ਕੀਤੀ। ਤੇ ਜਦੋਂ ਬਾਅਦ ਵਿੱਚ ਸ਼ਹੀਦੀ ਹੋ ਗਈ, ਸੰਸਕਾਰ ਵੀ ਹੋ ਗਿਆ, ਫਿਰ ਜਿਹੜੇ ਲੂਤੀਆਂ ਲਾਉਣ ਵਾਲੇ ਹੁੰਦੇ ਨੇ, ਕੰਨ ਭਰਨ ਵਾਲੇ ਹੁੰਦੇ ਨੇ, ਚੁਗਲਖੋਰ ਹੁੰਦੇ ਨੇ, ਉਹਨਾਂ ਨੇ ਜਾ ਕੇ ਸੂਬਾ ਸਰਹੰਦ ਦੇ ਕੰਨ ਭਰੇ ਕਿ ਇਹ ਵਿਅਕਤੀ ਜਿਹੜਾ ਸੀ ਇਹ ਦੁੱਧ ਛਕਾਉਂਦਾ ਹੁੰਦਾ ਸੀ ਜਾ ਕੇ। ਕੰਮ ਤਾਂ ਉਹ ਚੰਗਾ ਕਰਦਾ ਸੀ, ਪਰ ਉਹਨਾਂ ਨੂੰ ਉਹ ਆਪਣਾ ਦੋਸ਼ੀ ਲੱਗਾ। ਉਹਨਾਂ ਨੇ ਕਿਹਾ ਤੁਰੰਤ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰ ਲਿਆ ਗਿਆ ਸਮੇਤ ਪਰਿਵਾਰ। ਇਹ ਇਤਿਹਾਸ ਵਿੱਚ ਦਰਜ ਹੈ, ਇਹ ਕੋਈ ਅਤਕਥਨੀ ਨਹੀਂ, ਇਹ ਬਹੁਤ ਵੱਡੀ ਸ਼ਹੀਦੀ ਹੈ ਵੀ। ਉਹਨਾਂ ਨੇ ਕਿਹਾ ਇਹਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਵੇ। ਜਿਵੇਂ ਵੇਲਣਾ ਹੁੰਦਾ ਨਾ, ਉਹ 'ਚ ਗੰਨੇ ਲਾਉਂਦੇ ਨੇ, ਕਮਾਦ ਪੀੜਦੇ ਨੇ, ਇਸ ਤਰ੍ਹਾਂ ਸੋਚ ਕੇ ਦੇਖੀਏ ਆਪਾਂ, ਗੱਲ ਕਰਨੀ ਹੋਰ ਹੈ, ਉਹਨੂੰ ਮਹਿਸੂਸ ਕਰਨਾ, ਆਇਡੈਂਟੀਫਾਈ ਕਰਨਾ, ਆਪਣੇ ਆਪ ਨਾਲ ਮੇਲ ਕੇ ਦੇਖਣਾ ਕਿ ਜੇ ਮੈਂ ਇਹਦੀ ਥਾਂ ਹੋਵਾਂ, ਬਸ ਇੰਨਾ ਹੀ ਫਰਕ ਹੈ। ਆਇਡੈਂਟੀਫਾਈ ਨਹੀਂ ਕਰਦੇ ਅਸੀਂ, ਅਸੀਂ ਮਹਿਸੂਸ ਨਹੀਂ ਕਰਦੇ ਕਿਵੇਂ ਜਾਨ ਨਿਕਲਦੀ ਹੈ ਬੰਦੇ ਦੀ, ਕਿਵੇਂ ਕੁਰਬਾਨੀ ਦਾ ਜਜ਼ਬਾ ਗੁਰੂ ਸਾਹਿਬ ਨੇ ਆਪ ਹੀ ਉਹਨਾਂ 'ਚ ਭਰਿਆ। ਕਹਿੰਦੇ ਨੇ ਉਹਦੇ ਬੱਚੇ ਤੇ ਮੋਤੀ ਰਾਮ ਮਹਿਰਾ, ਭਾਈ ਮੋਤੀ ਰਾਮ ਮਹਿਰਾ ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਸਾਰਿਆਂ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ ਗੰਨੇ ਵਾਂਗ।
ਕਮਾਦ ਵਾਂਗ, ਤੇ ਉਹ ਆਪਣੀ ਰਤ ਡੋਲ੍ਹ ਕੇ ਸਦਾ ਲਈ ਮੁਖ ਉਜਲੇ ਲੈ ਕੇ ਅਕਾਲ ਪੁਰਖ ਦੇ ਦਰਬਾਰ ਵਿੱਚ ਪਹੁੰਚ ਗਏ। ਦੀਵਾਨ ਟੋਡਰਮੱਲ ਤੇ ਜਿਹੜਾ ਦੀਵਾਨ ਟੋਡਰਮੱਲ ਦੇ ਨਾਲ ਹੀ ਗੁਰੂ ਕੇ ਅਨੰਨ ਸੇਵਕ ਸ਼ਰਧਾਲੂ ਭਾਈ ਮੋਤੀ ਰਾਮ ਮਹਿਰਾ, ਇਹ ਸਿੱਖ ਇਤਿਹਾਸ ਦੇ ਅਮਰ ਪਾਤਰ ਨੇ। ਜਿੱਥੇ ਅਸੀਂ ਇਹਨਾਂ ਦਿਨਾਂ ਦੌਰਾਨ ਵੱਡੇ ਸਾਹਿਬਜ਼ਾਦਿਆਂ, ਜਿਨ੍ਹਾਂ ਨੇ ਚਮਕੌਰ ਦੀ ਜੰਗ ਵਿੱਚ ਅਦੁੱਤੀ ਕੁਰਬਾਨੀ ਦਿੱਤੀ, ਸਾਹਿਬਜ਼ਾਦਾ ਅਜੀਤ ਸਿੰਘ, ਆਪਾਂ ਬਾਬਾ ਜੀ ਕਹਿੰਦੇ ਨੇ ਸਤਿਕਾਰ ਵਜੋਂ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਫਿਰ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਉਹਨਾਂ ਦੇ ਭਰਾ, ਸਕੇ ਭਰਾ ਭਾਈ ਸੰਗਤ ਸਿੰਘ ਜੀ, ਉਹਨਾਂ ਦੇ ਦੋ ਸੁਪੁੱਤਰ ਉੱਥੇ ਸ਼ਹੀਦ ਹੋਏ, ਦੋ ਸਰਸਾ ਨਦੀ 'ਤੇ ਸ਼ਹੀਦ ਹੋਏ, ਹੋਰ 40 ਸਿੱਖ ਤੇ ਛੋਟੇ ਲਾਲ ਜਿਹੜੇ ਸਰਹੰਦ ਦੀਆਂ ਦੀਵਾਰਾਂ ਵਿੱਚ ਕੈਦ ਹੋਏ, ਚਿਣੇ ਗਏ ਤੇ ਅਣਮਨੁੱਖੀ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਨੇ ਵੀ ਆਪਣੇ ਦਾਦਾ ਗੁਰੂ ਦੇ ਨਕਸ਼ੇ ਕਦਮ 'ਤੇ ਚੱਲਦਿਆਂ ਇਸ ਕਥਨ ਨੂੰ, ਇਸ ਪਾਵਨ ਤੁਕ ਨੂੰ ਸੱਚ ਕਰ ਵਿਖਾਇਆ। ਸੀਸ ਦਿਆ ਪਰ ਸਿਰ ਨਾ ਦਿਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਝੁਕੇ ਨਹੀਂ ਪਰ ਝੁਕਾ ਕੇ ਰੱਖ ਦਿੱਤਾ। ਅਖੀਰ ਵਿੱਚ ਜੋ ਹਸ਼ਰ ਹੋਇਆ ਜ਼ਾਲਮ ਦਾ, ਬਾਬਾ ਬੰਦਾ ਸਿੰਘ ਬਹਾਦਰ ਜਿਵੇਂ ਸੋਨੇ ਲੋਹੇ ਦਾ ਸੁਹਾਗਾ ਬਣ ਕੇ ਆਇਆ ਤੇ ਜਿਵੇਂ ਉਹਨੇ ਨੇਸਤੋ ਨਾਬੂਦ ਕਰ ਦਿੱਤਾ ਉਸ ਰਾਜ ਨੂੰ, ਜੜ੍ਹ ਪੁੱਟ ਕੇ ਰੱਖ ਦਿੱਤੀ, ਤੇ ਜਿਵੇਂ ਗਲੀਆਂ ਵਿੱਚ ਘੜੀਸ ਕੇ ਵਜ਼ੀਰ ਖਾਂ ਦੇ ਪ੍ਰਾਣ ਕੱਢੇ ਤੇ ਉਹਦੇ ਨਾਲ ਦੇ ਜਿਹੜੇ ਸੀ ਉਹਨਾਂ ਨੂੰ ਵੀ ਸਜ਼ਾ ਦਿੱਤੀ, ਤੇ ਉਹ ਜਿਹੜੇ ਜਲਾਦ ਸਨ ਉਹਨਾਂ ਨੂੰ ਵੀ ਲੱਭ ਕੇ ਉਹਨਾਂ ਨੂੰ ਵੀ ਫਾਹੇ ਟੰਗਿਆ। ਉਹ ਆਪਣੇ ਆਪ ਵਿੱਚ ਇੱਕ ਇਤਿਹਾਸ ਦਾ ਮਾਣਯੋਗ ਕਾਂਡ ਹੈ, ਬਾਬ ਹੈ, ਇੱਕ ਹਿੱਸਾ ਹੈ। ਉਹ ਫਿਰ ਕਿਤੇ ਜ਼ਿਕਰ ਕਰਾਂਗੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਕੋਈ ਦਿਨ ਆਇਆ। ਤੋ ਇਸ ਤਰ੍ਹਾਂ ਲੰਮੀ ਜਿਹੜੀ ਫਹਿਰਿਸਤ ਹੈ ਸ਼ਹੀਦਾਂ ਦੀ, ਉਹਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਨਾਲ, ਮਾਤਾ ਗੁਜਰੀ ਦੇ ਨਾਲ ਨਾਲ ਦੀਵਾਨ ਟੋਡਰਮੱਲ ਅਤੇ ਗੁਰੂ ਕੇ ਅਨੰਨ ਸ਼ਰਧਾਲੂ ਸੇਵਕ ਸਿੱਖ, ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਪਾਤਸ਼ਾਹੀ ਮਿਲ ਗਈ ਨਾ, ਇਤਿਹਾਸ ਨਾਂ ਦਰਜ ਹੋ ਗਿਆ ਭਾਈ ਮੋਤੀ ਰਾਮ ਜੀ ਮਹਿਰਾ। ਅੱਜ ਜਿੱਥੇ ਅਸੀਂ ਇਹ ਸ਼ਹੀਦੀ ਸਾਤਾ ਮਨਾ ਰਹੇ ਹਾਂ, ਸਾਰੇ ਸ਼ਹੀਦਾਂ ਦੇ ਨਾਲ ਨਾਲ ਇਹਨਾਂ ਨੂੰ ਵੀ ਅਸੀਂ ਕੋਟਾਨ ਕੋਟ ਪ੍ਰਣਾਮ ਕਰਦੇ ਹੋਏ, ਨਮਸਕਾਰ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਆਓ ਇੱਕ ਵਾਰੀ ਫੇਰ ਇਹਨਾਂ ਦੇ ਚਰਨਾਂ ਵਿੱਚ ਸੀਸ ਝੁਕਾਈਏ ਅਤੇ ਆਖੀਏ ਕਿ ਸੱਚੇ ਪਾਤਸ਼ਾਹ, ਜਿਵੇਂ ਇਹਨਾਂ ਦਾ ਸਿਦਕ ਨਹੀਂ ਡੋਲਿਆ, ਅਸੀਂ ਤਾਂ ਮਾੜੀਆਂ ਮਾੜੀਆਂ ਗੱਲਾਂ ਤੇ ਉਲਾਂਭੇ ਦੇਣ ਲੱਗ ਪੈਂਦੇ ਹਾਂ। ਉਲਾਹਣਾ ਮੈਂ ਕਾਹੂ ਨਾ ਦਿਓ, ਮਾਨ ਮਹਤ ਤੁਹਾਰੋ ਕੀਓ। ਇਸ ਮਹਾਂਵਾਕ ਤੇ ਅਮਲ ਕਰਕੇ ਹਮੇਸ਼ਾ ਗੁਰੂ ਦੀ ਰਜ਼ਾ 'ਚ ਰਾਜ਼ੀ ਰਹੀਏ ਤੇ ਇਹ ਪ੍ਰਣ ਕਰੀਏ ਕਿ ਜੋ ਪੂਰਨੇ ਸਾਡੇ ਗੁਰੂ ਸਾਹਿਬਾਨ ਤੇ ਸਾਡੇ ਸਾਹਿਬਜ਼ਾਦੇ ਗੁਰੂ ਕੇ ਲਾਲ ਪਾ ਗਏ ਨੇ, ਅਸੀਂ ਉਹਨਾਂ ਤੇ ਥੋੜ੍ਹਾ ਬਹੁਤਾ ਵੀ ਚੱਲ ਸਕੀਏ, ਥੋੜ੍ਹਾ ਬਹੁਤਾ ਵੀ ਆਪਣੇ ਬੱਚਿਆਂ ਨੂੰ ਉਸ ਪਾਸੇ ਲਾ ਸਕੀਏ, ਸਮਝਾ ਸਕੀਏ, ਨਵੀਂ ਨਸਲ ਨੂੰ ਉਹਨਾਂ ਦੀ ਮਹਾਨ ਕੁਰਬਾਨੀ ਤੋਂ ਜਾਣੂ ਕਰਾ ਸਕੀਏ, ਤਾਂ ਕਿ ਉਹ ਨੇਕ ਮਾਰਗ ਤੇ ਚੱਲਣ ਤੇ ਖਾਲਸਾ ਪੰਥ ਦੀ ਸੇਵਾ ਕਰਨ। ਸਾਡਾ ਦੁਨੀਆ ਤੇ ਆਉਣਾ ਸਫਲ ਹੋਵੇਗਾ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵੇਖਦੇ ਰਹੋ ਆਪਣਾ ਪਿਆਰਾ ਚੈਨਲ the Punjab talks. ਬਹੁਤ ਬਹੁਤ ਧੰਨਵਾਦ, ਸ਼ੁਕਰੀਆ।